ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਵੇਂ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਕੋਈ ਹਿਸਾਬ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਸੈੱਟ ਹੋ? ਗੁੱਡ ਮਾਰਨਿੰਗ ਪਹਿਲਾਂ ਤਾਂ ਸਾਰਿਆਂ ਨੂੰ।
ਗੁੱਡ ਮਾਰਨਿੰਗ ਹੈ ਬਾਈ। ਰੀਲਾਂ ਵੇਖੀ ਨੇ, ਜਿਹੜਾ ਕੁੱਕੜ ਲੜਾਇਆ ਉਹੀ ਵੇਖੀ ਜਾਂਦਾ, ਵਿਖਾਈ ਰੀਲਾਂ ਗਾਣਾ ਲਾਣਾ ਉਹੀ ਵੇਖੀ ਜਾਂਦਾ।
ਤੜਕੋ ਤੜਕੇ। ਨਹੀਂ ਯਾਰ, ਵਿਖਾ ਕੇ ਕਾਪੀਰਾਈਟ ਆ ਜਾਊਗਾ, ਕਾਪੀਰਾਈਟ ਆ ਜਾਊਗਾ ਕਾਹਦੇ ਪਿੱਛੇ
ਪੋਸਟ ਪੋਸਟ ਪਾਉਣੀ ਨਹੀਂ। ਹਾਂ, ਕਾਪੀਰਾਈਟ ਆ ਜੂਗਾ, ਰਹਿਣ ਦੇ ਰਹਿਣ ਦੇ। ਸਾਰਾ ਪਹਿਲਾਂ ਬੈਠੇ ਆ ਡੇਅਰੀ 'ਚ ਤੇ ਅੱਜ ਆਪਾਂ ਬੱਚੇ ਵੀ ਛੱਡਣੇ ਨਾ ਦੋ, ਮੈਂ ਸੁਣਿਆ ਤੂੰ ਛੱਡਣੇ ਆ ਨਾ,
ਬੱਚੇ ਛੱਡ ਲਾਂਗੇ, ਪਰ ਯਾਰ ਇਹੋ ਜਿਹੇ ਦਿਨਾਂ 'ਚ ਉੜਦੇ ਨਹੀਂ ਉਹ।
ਤੇ ਨਾਲੇ ਆਪਾਂ ਸ਼ੌਂਕ ਕਰਾਵਾਂਗੇ ਸਾਰੇ ਬੱਚਿਆਂ ਦੇ। ਹਾਂ, ਉਹ ਗਰਮ ਦੇ ਨੇ ਉੱਡਦੇ ਆ ਨਾ, ਧੁੱਪ ਤਾਂ ਨਿਕਲ ਆਈ ਆ।
ਹਾਂ, ਜਮਾਂ ਠੰਡੇ।
ਤੇ ਬੱਚਿਆਂ ਨਾਲ ਸਾਰਿਆਂ ਨੂੰ ਸ਼ੌਂਕ ਕਰਾਵਾਂਗੇ ਕਿਹੜੇ ਕਿਵੇਂ ਆ। ਜਿਹੜੇ ਆਂਡੇ ਲੈ ਕੇ ਆਏ ਸੀ ਬਾਈ, ਉਹਨਾਂ ਦੇ ਬੱਚੇ ਨਿਕਲੇ ਆ ਤੇ ਉਹਨਾਂ ਹੀ ਸ਼ੌਂਕ ਕਰਾਵਾਂਗੇ। ਲਓ ਜੀ, ਆਪਣੀ ਜੋੜੀ ਵਾਸਤੇ ਜਿਹੜੀ ਗਿਫਟ ਕਰਨੀ ਉਹਦੇ ਵਾਸਤੇ ਪਿੰਜਰਾ ਵੀ ਆ ਗਿਆ। ਜਿਹੜੇ ਮੁੰਡੇ ਦਾ ਵਿਆਹ ਤੇ ਆਪ ਆਏ ਘਰੇ ਫੜਾ ਗਿਆ ਆਪਾਂ ਨੂੰ। ਤੇ ਆਹ ਪਿੰਜਰੇ ਲੈ ਜਾਂਗੇ ਆਪਾਂ ਜੋੜੀ, ਹਨਾ ਗੁਰੀ?
ਜ਼ਰੂਰ ਜੀ, ਅੱਜ ਫੇਰ ਤੁਹਾਨੂੰ ਕੁੱਕੜਾਂ ਦਾ ਯੁੱਧ ਵਿਖਾਇਆ, ਪਰ ਤੁਹਾਨੂੰ ਵਿਖਾਇਆ ਨਹੀਂ ਜਾਊਗਾ, ਓਨਲੀ ਤੁਹਾਨੂੰ ਫੁਹਾਰਾ ਮਾਰਨਾ ਸਿਖਾਇਆ ਜਾਊਗਾ।
ਹਾਂ ਹਾਂ, ਕੁੱਕੜ ਫੇਰ ਲੜਾਵਾਂਗੇ ਅੱਜ। ਤੇ ਆਹ ਪਿੰਜਰਾ ਆ ਗਿਆ ਮਿੱਤਰੋ, ਇਹ ਚ ਲੈ ਕੇ ਜਾਣੇ ਆ। ਥੱਲੇ ਮੈਟ ਹੈਗਾ ਗੁਰੀ ਇਹਦੇ ਆ ਕਿ ਥੱਲੇ ਕੋਈ ਵਿਛਾਲਾਂਗੇ ਚੀਜ਼ ਹਨਾ?
ਨਹੀਂ, ਆਪਾਂ ਤਾਂ ਕਦੇ ਬਾਜੀ ਤਾਂ ਗਏ ਨਹੀਂ ਯਾਰ, ਬੈਠ ਕੇ ਤੋਣੇ ਆ। ਅਸੀਂ ਤਾਂ ਪਿੰਡੋਂ ਬਾਹਰ ਨਹੀਂ ਨਿਕਲੇ ਕਦੇ ਕਬੂਤਰ ਲੈ ਕੇ।
ਤੂੰ ਨਹੀਂ ਛੱਡਾਂਗੇ ਹੁਣ ਆਪਾਂ ਇਧਰੋਂ ਵੀ, ਇੱਕ ਵਾਰੀ ਛੱਡਣੀ ਹੈ ਨਾ ਇਧਰੋਂ।
ਐਰ ਕੀ ਛੱਡਾਂਗੇ। ਹਾਂ, ਝੋਟਾ ਵੇਖ ਲਿਆ ਆਪਣਾ।
ਸਹੀ ਆ ਤਾਂ। ਚਲੋ ਮਿੱਤਰੋ, ਆ ਪਿੰਜਰਾ ਰੱਖ ਦਿੰਨੇ ਆ ਤੇ ਇਹ ਚ ਲੈ ਕੇ ਜਾਵਾਂਗੇ ਆਪਾਂ।
ਆ ਵੀ ਅੱਖ ਬੰਦ,
ਇੱਥੇ ਰੱਖਦਾ ਹਨਾ ਬਾਈ,
ਅੱਖ ਬੰਦ ਕਰੀਏ, ਅੱਖ ਬੰਦ, ਅੱਖ ਬੰਦ ਹੋ ਗਈ ਜੀ ਕੁੱਟ ਕੁੱਟ ਕੇ।
ਨਾ ਇਹਨਾਂ ਵਿਖਾਈਏ ਯਾਰ ਇਹਨਾਂ ਨੂੰ,
ਪਾਣੀ ਮਾਰਦੇ ਤੇ ਮੂੰਹ ਤੇ ਹਨਾ,
ਪਾਣੀ ਮਾਰਦੇ। ਤੇ ਫਿਰ ਆਪਾਂ ਨਸਲਾਂ ਸ਼ੌਂਕ ਕਰਾ ਦਈਏ। ਚੱਲ ਇਹਨੂੰ ਸਾਫ਼ ਕਰ ਲੈ, ਬਾਅਦ ਚ ਕਰਾਉਣੇ ਨਸਲਾਂ ਸ਼ੌਂਕ ਆਪਾਂ। ਓਏ ਬਾਈ, ਕਬੂਤਰ ਬੰਨ ਰਿਹਾ ਸ਼ਰੀਰ ਦੇ, ਕਿਹੜਾ ਬੰਨਦਾ ਬਾਈ?
ਨਸਲੀ ਬੰਨੀ ਦੀ ਐ
ਹਾਂ ਹਾਂ, ਮੜ ਤਾਂ ਹੈ ਨਹੀਂ ਖੁੱਡੇ ਚ, ਦੂਜੇ ਸਾਰਾ ਸ਼ੌਂਕ ਕਰਾ ਦੇ ਯਾਰ, ਆਹ ਨਾ ਕਰਾਇਆ ਕਰ, ਮਣ ਮਣ ਜੂਆ ਇਹਦੇ।
ਇਹ ਯਾਰ। ਪਾਊਡਰ ਲਿਆਉਣ ਵਾਲਾ ਯਾਰ ਭੁੱਲ ਗਏ ਯਾ, ਪਤਾ ਨਹੀਂ ਯਾਰ ਖੰਭ ਐ ਕਾਹਤੋਂ ਕੱਢਦੇ ਕਬੂਤਰ।
ਇਹ ਨਸਲੀ ਕਬੂਤਰ ਤੇ ਅੱਖਾਂ ਉੱਖਾਂ ਸ਼ੌਂਕ ਕਰਾਈ ਚੰਗੀ ਤਰ੍ਹਾਂ। ਮੂੰਹ ਨਾ ਮਰੋੜਦੀ ਤਾਂ ਹੁਣ ਇੱਧਰ ਉਂਗਲ ਕਰੀ ਬਿਠਾ ਅੱਗੇ। ਹਾਂ, ਇਹ ਸ਼ਰੀ ਬੰਨਣ ਵਾਲਾ ਕਬੂਤਰ ਆਈ, ਪਰ ਸ਼ਰੀ ਦੇ ਬੰਨੇ ਬਾਅਦ 'ਚ ਛੱਡਾਂਗੇ ਬੱਚੇ।
ਆਹ ਝੋਟਾ ਲੜੂਗਾ ਅੱਜ।
ਚੱਲ ਕੋਈ ਨਾ, ਪਹਿਲਾਂ ਸ਼ਰੀ ਦੇ ਬੰਨੇ ਇਹਨੂੰ ਤੇ ਬਾਅਦ ਚ। ਸ਼ਰੀ ਕਿੱਥੇ ਲਾਈ ਆ? ਮੈਂ ਦੀਂਦੀ ਨਹੀਂ ਕਿਤੇ।
ਛਤਰੀ ਆਪਣੀ ਉਹ ਪਰੇ ਲੱਗੂਗੀ।
ਕਿੱਥੇ ਆ ਵਿਖਾਈ
ਏ ਹੁਣ ਇੱਥੇ ਇੱਥੇ ਨਹੀਂ ਲੱਗਣੀ, ਦੁਕਾਨ ਲੱਗੂ ਕਾਂ।
ਛਤਰੀ ਵੇਖੋ ਲਾਈ ਮਿੱਤਰੋ, ਕੋਠੇ ਤੇ ਰੱਖੀ ਬੈਠਾ।
ਇਹ ਇੰਨੀ ਕੁ ਦੀ ਆ ਕੇ ਬਹਿ ਜਾਂਦੇ ਬਈ।
ਸ਼ਰੀ ਬਹਿ ਕੇ ਨਾਲ ਕੋਠੇ ਤੇ ਉਤਰ ਜਾਂਦੇ ਆ।
ਚਲੋ
ਬੰਦੇ ਬੰਦੇ ਚੜ ਕੇ ਬਾਅਦ ਚ ਬੱਤਿਆਂ ਬੱਚਿਆਂ ਸ਼ੌਂਕ ਕਰਾਉਣੇ ਸਾਰਿਆਂ ਦਾ ਨਾ।
ਕਦੇ ਐ ਨਾ ਛਤਰੀ ਤਾਂ ਖੜੀ ਕਰ ਆਈਏ, ਕਦੇ ਇੱਧਰ ਉੱਧਰ ਕੱਢਦੇ ਕੱਢਦੇ ਐ ਨਾ ਦੇਣਾ ਪਾ ਜੇ ਬਿੱਲੀ।
ਬਿੱਲੀ ਆ ਚੱਕ ਆਈ, ਸਹੀ ਗੱਲ ਕਰੀ, ਬਿੱਲੀ ਆ ਜੇ। ਭਾਈ ਮਿੱਤਰੋ, ਜਿਹੜੇ ਬਾਈ ਆਂਡੇ ਲੈ ਕੇ ਆਏ ਸੀ ਆਪਣੇ ਤੋਂ, ਚਾਰ ਆਂਡੇ ਲੈ ਕੇ ਆਏ ਸੀਗਾ ਤੇ ਉਹਨਾਂ ਵਿੱਚ ਦੋ ਬੱਚੇ ਨਿਕਲੇ, ਦੋ ਆਂਡੇ ਖਰਾਬ ਹੋ ਗਏ ਸੀਗੇ ਤੇ ਇੱਕ ਤਾਂ ਆ ਬੱਚੇ ਮੈਨੂੰ ਫੜਾ ਦੇ, ਤੂੰ ਦੂਜਾ ਲਿਆ। ਇਕੱਠਿਆਂ ਸ਼ੌਂਕ ਕਰਾ ਦਾਂਗੇ ਆਪਾਂ।
ਬਾਹਰ ਲੈ ਗਿਆ।
ਸੈਂਟਰ ਲੌਕ ਲਾ ਦਈਏ ਪਹਿਲਾਂ, ਹੋਰ ਇੱਧਰ ਟੱਪ ਜਾਂਦੇ।
ਸੈਂਟਰ ਲਾਕ ਚੱਕ ਲੱਗ ਗਿਆ।
ਖੁੱਡੇ ਪਾਵਾਂਗੇ ਬਈ ਫਿਰ ਆਪਾਂ ਇੱਕ ਨੰਬਰ।
ਖੁੱਡੇ ਬਾਹਰ ਇੱਕ ਅੱਧਾ ਦਿਨ ਹੀ ਯਾਰ, ਆਪਾਂ ਤਾਂ ਪਾਉਣੇ ਖੁੱਡੇ। ਆਹ ਕੋਠੇ ਤੇ ਛਤਰੀ ਵੀ ਲੱਗ ਗਈ ਬਾਈ ਦੀ। ਤੇ ਇੱਧਰ ਆਇਆ ਬਾਈ, ਸ਼ੌਂਕ ਕਰਾ ਦੇ ਬੱਚੇ ਦਾ।
ਕਰੋ ਚੈੱਕ ਬਈ,
ਆਹ ਸ਼ੌਂਕ ਕਰ ਲਓ। ਇਹ ਹੈਗਾ ਆਪਣੇ ਪੰਜ ਹਜ਼ਾਰ ਵਾਲਾ ਕਬੂਤਰ ਨੀਗਾ, ਉਹਦਾ ਭਰਾ ਹੀ ਆ ਸਕਾ ਯਾਰ ਕਰ ਲਓ।
ਚਿੱਟੀਆਂ ਅੱਖਾਂ ਦਾ ਆਹ ਪੱਲਾ
ਮਾਂ ਵਾਲੇ ਪਾਸ ਹੋਰ ਆ, ਪਿਓ ਵਾਲੇ ਪਾਸੋਂ ਜਮਾਂ ਸਕਾ ਭਰਾ।
ਉੱਡੂਗਾ ਬਹੁਤ ਬਈ, ਪੱਲਾ ਵੇਖੋ ਕੰਮ ਦਾ।
ਹਾਂ ਆਹ ਵੇਖੋ, ਕਾਲੀਆਂ ਕਾਲੀਆਂ ਜਾਨ ਜਮਾਂਦਰ ਥੋੜ੍ਹੀਆਂ ਥੋੜ੍ਹੀਆਂ ਕੰਤਾਂ ਇਹਦੀਆਂ। ਇੱਧਰ ਚੈੱਕ ਕਰ ਲਓ, ਅੱਖ ਚੈੱਕ ਕਰੋ।
ਖੜ ਜਾ
ਖੜ ਜਾ ਯਾਰ, ਗਰਮੀ ਬਾਲਾ ਯਾਰ ਨਾ,
ਹੁਣ ਕਿੱਧਰ ਜਾਊ? ਲੈ ਲੈ ਬਾਜੀ ਛੱਡ ਦੇਣੀ ਬਈ ਹੁਣ।
ਮੈਂ ਛੱਡ ਦੇ ਇਹ। ਹਾਂ ਬਾਈ ਛੱਡ ਦੇ ਨਾ, ਪਿੰਜਰੇ ਪਾ ਗਈ। ਲਾਈਮ ਚੈੱਕ ਕਰਾ ਦਈਏ। ਆਹ ਬੱਚਾ ਮਿੱਤਰੋ ਪੰਜ ਹਜ਼ਾਰ ਦਾ ਭਰਾ ਹੀ ਆ ਮਿੱਤਰੋ ਇਹ ਪਿਓ ਵਾਲੇ ਪਾਸੋਂ।
ਆਹ ਫੜਾ
ਆਹ ਹੈਗਾ ਆਪਣਾ ਖੱਟੀਆਂ ਅੱਖਾਂ ਵਾਲਾ ਪੱਲੇ ਵਾਲਾ ਕਬੂਤਰ ਬਾਈ ਦਾ। ਆਹ ਵੇਖੋ ਮਾੜੇ ਮਾੜੇ ਲਾਲ ਜਿਹੇ ਖੰਭ ਕੱਢ ਕੇ ਕੰਨੀ ਵਾਲੇ। ਇਹ ਇਹ ਲਾਸ ਰਹਿ ਬਣੂ ਖੱਟੀਆਂ ਅੱਖਾਂ ਦਾ, ਉਹ ਚਿੱਟੀਆਂ ਦਾ। ਪੂਰੇ ਸੱਪ ਵਾਂਗੂ ਖੜਦੇ ਆ ਇਹ। ਇੱਧਰ ਮਾੜਾ ਜਿਹਾ ਕਾਂਦ ਕੀਤੀ ਬਾਈ ਨੇ ਕਾਲੀ। ਉਰੇ ਕਰ ਵੀ। ਇਹ ਛੱਡਾਂਗੇ ਆਪਾਂ ਬੱਚੇ,
ਜਦੋਂ ਤੱਕ ਨਾ
ਹੋ ਸਕਦਾ ਆਪਾਂ ਬਾਜੀ ਵੀ ਛੱਡ ਦਈਏ ਇਹਨਾਂ ਚੋਂ। ਆਹ ਵਾਲਾ ਕਬੂਤਰ ਉਹ ਤਾਂ ਸ਼ਾਇਦ ਬਾਈ ਬੱਚਿਆਂ ਵਾਸਤੇ ਰੋਕ ਲਏ, ਤੇ ਆਹ ਵਾਲਾ ਆਪਾਂ ਬਾਜੀ ਵੀ ਛੱਡ ਦਈਏ ਇੱਥੋਂ ਹੀ। ਛੱਡ ਗਏ ਇਹਨਾਂ ਨੂੰ
ਛੱਡਦੇ ਆ ਬਸ ਆਵੇ।
ਤਾਂ ਜਾ ਕੇ ਛੱਡਨੇ ਆ, ਤਾਂ ਇੱਥੇ ਮਾਰ ਦਈਏ ਉੱਲੇ ਥੱਲੋਂ ਕਿ ਤਾਂ ਜਾ ਕੇ ਮਾਰਨੇ ਆ।
ਹੂੰ ਇਹ ਚਾਹ ਦੇ ਮਾਰ ਇਹ ਤਾਂ ਛੱਤ ਤੇ ਜਾ ਕੇ ਬਹਿ ਜਾਣਗੇ।
ਚੱਲ ਤਾਂ ਜਾ ਕੇ ਮਾਰ ਦਿੰਦੇ ਆ। ਹੈ ਚੀਕਦੇ ਆ ਨਾ ਇਹ।
ਹੂੰ ਪਟ ਪਟ।
ਛੱਡਤੀ, ਠੱਪੇ ਮਾਰਦੇ ਫਿਰਦੇ ਦੇਖੋ। ਉਹ ਵੇਖੋ ਠੱਪੇ ਮਾਰਦਾ ਪੰਜ ਹਜ਼ਾਰ ਦਾ ਭਰਾ।
ਲਓ ਮਿੱਤਰੋ ਛੱਡਤੇ ਬੱਚੇ ਆਪਾਂ, ਇੱਕ ਤਾਂ ਆ ਚੱਲਿਆ ਤੇ ਦੂਜਾ ਆ ਵਾ।
ਇੱਧਰ ਹੀ ਵਲੌਗਰ ਇੱਕ ਬੰਦਾ ਆ ਰਿਹਾ, ਇਹ ਵਲੌਗਰ ਤੇ ਮੈਂ ਹੀ ਵਲੌਗਰ ਆ। ਹੈਗੇ ਦੋਵੇਂ ਨਵੇਂ ਵਲੌਗਰ ਆ।
ਕਰੋ ਚੈੱਕ ਬਈ, ਧੁੱਪ ਜੀ ਨੂੰ ਜਾਵੜਿਆ ਹੁੰਦੀ ਦੋਨੇ।
ਠੱਪੇ ਮਾਰਦੇ ਫਿਰਦੇ ਹਨਾ।
ਬਸ ਫੋਨ ਹੀ ਸਾਰਾ ਬਲਰ ਹੋ ਗਿਆ ਇਹ। ਲਓ ਮਿੱਤਰੋ ਛੱਡਤੇ ਬੱਚੇ ਆਪਾਂ, ਉਹ ਚੱਲੇ। ਕਰੋ ਚੈੱਕ ਦੋਨੇ ਹੀ ਆ ਹੁੰਦੇ। ਬਾਬਾ ਹੀ ਫਿਰਦੇ ਰਹਿਣਗੇ ਆਪੇ,
ਕਾਲੀ ਬਗਲ ਵਾਲਾ ਤੇ ਕਾਂ ਵਾਲਾ
ਓਕੇ ਦੀਆਂ ਰਿਪੋਰਟਾਂ ਫਿਰਦੇ ਰਹਿਣਗੇ ਆਪੇ।
ਹੋ ਗਏ ਜੀ ਉੱਚੇ, ਛਤਰੀ ਵੀ ਲੱਗ ਗਈ।
ਛਤਰੀ ਵੀ ਲੱਗ ਗਈ ਤਾਂ ਹੁਣ ਜਦੋਂ ਆ ਕੇ
ਆ ਦੋ ਹੋਰ ਕਹਿੰਦੇ ਛੱਡ ਤੇ ਜੀ, ਨੀਲਾ ਇੱਕ ਸਰਾਜਾ ਤੇ ਇੱਕ ਨੀਲਾ।
ਆਹ ਚੱਲੇ ਜੀ, ਬਲਰ ਹੋ ਜਾਂਦਾ। ਤੇ ਆਪਣੇ ਬੱਚੇ ਜੀ ਇੱਥੇ ਫਿਰਦੇ ਹੋਣਗੇ।
ਉਹਦਾ ਘਰ ਤੇ ਗੇੜਾ ਪਾਉਣ ਵੜ ਕੇ ਉਹ ਪਾਈ ਜਾਂਦਾ ਜੀ।
ਕਿੱਧਰ ਗਏ?
ਉਹ ਕਰਦਾ ਇੱਕ ਤਾਂ।
ਹੋ ਫਿਰਦਾ ਉਹਦਾ ਨਾ ਇੱਕ ਕਬੂਤਰ ਪਤਾ ਨਹੀਂ ਕਿਹਦਾ ਫਿਰਦਾ ਯਾਰ, ਉਹਨਾਂ ਨਾਲ ਫਿਰਦੇ ਆ। ਇਹ ਆਹ ਹੁੰਦਾ ਇੱਕ ਤਾਂ
ਇੱਕ ਬੱਚਾ ਕਿੱਧਰ ਗਿਆ? ਦੂਜਾ ਵੀ ਇੱਥੇ ਹੀ ਕਿਤੇ ਆ।
ਖੜ ਜੋ ਵਿਖਾ ਦਈਏ ਇੱਧਰੋਂ ਮੈਂ।
ਦੂਜਾ ਆਵੇ, ਦੂਜਾ ਉੱਤੇ ਆ। ਇੱਕ ਤਾਂ ਆ ਚੱਲਿਆ, ਇੱਕ ਆ ਗਿਆ ਪਿੱਛੇ ਹੀ।
ਹਾਂ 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 ਆਹ ਵਿਖਾ ਦੇ, ਆਹ ਆਉਂਦਾ ਇੱਕ ਤਾਂ
ਇੱਕ ਹੀ ਉਹ ਪਿੱਛੇ ਆਉਂਦਾ।
ਬਲਰ ਹੋ ਜਾਂਦਾ ਯਾਰ।
ਛੱਡਤੀ ਬਾਜੀ ਵੀ ਸੱਤ ਤੋਂ ਸੱਤ ਦਾ ਟਾਈਮ ਆ।
ਆਪ ਕਿੰਨੇ ਛੱਡਿਆ ਟਾਈਮ ਖਾਈ?
ਨੌ ਨੌ ਵਜੇ, ਗਿਆਰਾਂ ਕੁ ਵਜੇ ਲਾ ਲਾਂਗੇ।
ਹਾਂ, ਨੌ ਸੱਤ ਹੋ ਗਏ ਜੀ, ਨੌ ਛੇ ਤੇ ਛੱਡੇ ਆ।
ਇੱਕ ਮਿੰਟ ਹੀ ਹੋਇਆ।
ਹਾਂ, ਇੱਕ ਮਿੰਟ ਹੋ ਗਿਆ, ਇੰਨੇ ਉੱਚੇ ਹੋ ਗਏ। ਦੂਜੇ ਇੱਥੇ ਛਪਾਈ ਵੱਜਦੇ ਫਿਰਦੇ ਆ, ਫਿਰਦੇ ਛਪਾਈ ਦੇ ਘੇਰਿਆ ਮਲਦੇ ਫਿਰਦੇ ਦੋਵੇਂ।
ਇਹ ਦੋ ਬੱਚਿਆਂ ਦੀ ਉਮੀਦਾਂ ਜੀ, ਜੇ ਛੱਡੇ ਗਏ ਤਾਂ।
ਹਾਂ, ਦੋ ਬੱਚਿਆਂ ਦੇ ਇਹਨੂੰ ਤਾਂ ਨਾ
ਨਹੀਂ, ਇੱਕ ਹੋਰ ਹੈਗੀ, ਤਿੰਨਾਂ ਤੇ ਆ।
ਤਿੰਨਾਂ ਤੇ ਆ। ਲਓ ਵੀ, ਡੇਢ ਘੰਟਾ ਹੋ ਗਿਆ ਬੱਚੇ ਛੱਡਿਆਂ ਨੂੰ। ਇੱਕ ਤਾਂ ਆ ਫਿਰਦਾ ਤੇ ਇੱਕ ਆ ਆਉਂਦਾ।
ਇੱਕ ਆ ਫਿਰਦਾ।
ਆਹ ਤਾਂ ਹੈਗਾ ਕਾਲੀ ਬਗਲ ਵਾਲਾ, ਤੇ ਉਹ ਇੱਕ ਪਤਾ ਨਹੀਂ ਕਿਹਦਾ ਆਇਆ ਫਿਰਦਾ। ਉਹ ਚੱਲਿਆ ਆ ਵੀ ਆਪਣਾ ਆ ਆ ਗਿਆ, ਤੇ ਆ ਆ ਗਿਆ। ਆ ਪਤਾ ਨਹੀਂ ਕਿਹਦਾ ਕਬੂਤਰ ਆ ਆ ਗਿਆ ਬਾਈ ਜੀ। ਬਹਿ ਗਏ ਬੱਚੇ ਜੀ, ਪਰਲੇ ਪਾਸੇ ਬਹਿ ਗਏ। ਗਿਆਰਾਂ ਵੱਜ ਕੇ ਬੱਤੀ ਮਿੰਟ ਹੋ ਗਏ ਆ ਤੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਬਹਿ ਗਏ ਸੀਗੇ ਤੇ ਨੌ ਕੁ ਵਜੇ ਛੱਡੇ ਸੀ ਆਪਾਂ। ਕੋਈ ਸਾਹਿਬ ਰਕਾਬੀ ਵੇਖ ਰਹੇ ਆ ਦੋਵਾਂ ਤਿੰਨਾਂ ਆ ਨਹੀਂ ਰਹੀ।
ਆ ਰਹੀ ਨਹੀਂ ਕੋਈ।
ਦਸ ਨੰਬਰ ਵੇਖ ਰਿਹਾ, ਆ ਨਹੀਂ ਰਹੀ ਕੋਈ। ਦੋ ਤਿੰਨ ਦੁਕਾਨਾਂ ਵੇਖ ਆਏ ਤੇ ਆ ਬਾਈ ਹੋਰ ਹੋਰ ਕੱਢਦਾ ਪਾ ਬਈ ਲੈ ਆਂਦੀ ਰਕਾਬੀ ਪੰਜ ਸੌ ਦੀ।
ਪਾ ਕੇ ਚੈੱਕ ਕਰ। ਕਿਉਂ ਝੂਠ ਮਾਰਦਾ ਬਈ ਯਾਰ? ਸਾਢੇ ਪੰਜ ਸੌ ਦੀ
ਅਮੀਰ ਬੰਦੇ ਆ ਨਾ, ਪੈਸਾ ਹੀ ਪੈਸਾ।
ਕੁਛ ਟਾਈਮ ਲਈ
ਕੁਛ ਟਾਈਮ ਨਹੀਂ ਮੈਂ ਜਾ ਵੜਨਾ,
ਜਾ ਵੜਨਾ ਆਵੇ, ਹਿਸਾਬ ਬਣਾਏ ਪਏ ਆ।
ਹਿਸਾਬ ਬਣਾਏ ਪਏ ਆ।
ਕਹਿੰਦਾ ਕੁਛ ਟਾਈਮ ਦੀ ਖਾਮੋਸ਼ੀ ਹੈ,
ਵੇਖੋ, ਸੌ ਦੇ, ਪੰਜ ਸੌ ਦੇ,
ਪਰ ਇਹ ਸਾਡੇ ਵੀ
ਸਾਡੇ ਨਹੀਂ
ਚੱਲ ਫਿਰ।
ਇੰਨੀਆਂ ਐਂਟਰੀਆਂ ਵਾਸਤੇ ਹੋਣ ਨਜ਼ਾਰਾ ਨਾ।
के हम ना हो, लुट गया समझो वो शराबी, पास जिसके हम ना हो। ਚੱਲ ਤੂੰ ਕਿੱਧਰ ਹੈ? ਤੂੰ ਇੱਧਰ ਹੀ ਆ।
ਲਓ ਜੀ ਬਾਈ ਦੇ ਕਬੂਤਰਾਂ ਸ਼ੌਂਕ ਕਰਾ ਦਈਏ ਤੇ ਬਾਅਦ ਦੇ ਵਿੱਚ ਹੱਥ ਨੇ ਅਸੀਂ ਬੀਜੀ ਹੋ ਜਾਣਾ, ਤੇ ਹੁਣ ਸ਼ੌਂਕ ਕਰਾ ਦਿੰਦੇ ਆ। ਆਹ ਬੱਚਾ ਖੱਟੀਆਂ ਅੱਖਾਂ ਦਾ, ਪੀਲੀਆਂ ਅੱਖਾਂ, ਪੱਲੇ ਪੱਲੇ ਚੈੱਕ ਕਰਾ ਦੇ। ਇਹ ਕਿਹੜੇ ਦਾ ਜੀ?
ਇਹ ਆਪਣੇ ਹੀ ਕਬੂਤਰ ਤਾਂ ਤੁਹਾਡੇ ਕੋਲ ਹੀ ਲਿਆ ਵਾ, ਕਬੂਤਰ ਵੀ ਤੁਹਾਡੇ ਕੋਲ ਹੀ ਆ, ਉਧਰ ਹੀ ਆ।
ਕਿ ਉਧਰ ਹੀ ਆ? ਇਹ ਆਪਣੇ ਜੋੜੇ ਦਾ ਪੱਠਾ ਹੀ ਆ। ਮੈਂ ਕਿਹਾ ਚੈੱਕ ਕਰਾ ਦੇ ਬਾਈਆਂ ਨੂੰ।
ਤੇ ਚੰਗਾ ਉੱਡਿਆ ਹੀ ਤਾਂ ਹੀ ਰੋਕ ਲਿਆ।
ਇਹ ਰੋਕਿਆ ਵਿਆ,
ਹਾਂ, ਕਾਲੀ ਪੂਛ ਇਹਦੀ ਕੀਤੀ ਵੀ।
ਕਾਲੀ ਬੂਛ ਕੀਤੀ ਵੀ ਆ। ਹੋਰ ਲਿਆਈ
ਹੋਰ ਹੀ
ਆਹ ਕਬੂਤਰ ਉਹ ਕਿੰਨਾ ਸੋਹਣਾ ਆ ਡੱਬਾ। ਇਹ ਇਹਨਾਂ ਦੀ ਆਪਦੀ ਨਸਲ ਹੀ ਆ, ਸੁਨੱਖੇ ਪਾਣ ਵਾਲੀ।
ਸੁਨੱਖੇ ਪਣ ਵਾਲੀ ਨਸਲ ਹੀ ਹੈ ਜੀ।
ਆਹ ਵੇਖੋ ਯਾਰ, ਇਹਦਾ ਥੰਬਨੇਲ ਲਵਾਂਗੇ ਆਪਾਂ ਹੋਰ ਕਰ।
ਨਸਲ ਨਸਲ ਪਸ਼ੂ ਭਾਵੇਂ ਦੀ ਵੋਟਾਂ ਪਾਓ ਜਾਂ ਨਾ ਪਾਓ, ਰੰਗ ਰੂਪ ਪੱਖੋਂ ਦੀ ਵੋਟਾਂ ਜ਼ਰੂਰ ਪਾਉਂਗੇ।
ਰੰਗ ਰੁੰਗ ਵਿਖਾ ਪਹਿਲਾਂ ਯਾਰ। ਆਹ ਵੇਖੋ ਯਾਰ ਕਿੱਡਾ ਘੈਂਟ, ਉੱਤੋਂ ਢੂਈ ਲਾਲ ਆ ਨਾ, ਬਾਕੀ ਪੱਲੇ ਚਿੱਟੇ ਆ। ਟੂਸਾ
ਬੈਠ
ਬੈਠ ਹਰੀ ਲਾਲ ਟੂਸਾ। ਅੱਖਾਂ ਕਿਹੜੀਆਂ? ਛਾਹ ਅੱਖਾਂ ਆਈ।
ਸ਼ਾਖ
ਇੱਧਰਲੀ ਚੈੱਕ ਕਰਾ ਲਓ। ਇਹਦਾ ਡਿਟੋ ਕਾਪੀ ਇੱਕ ਹੋਰ ਬੈਠਾ, ਇਹ ਦੋ ਆ। ਲਓ ਜੀ ਘੈਂਟ ਆ ਯਾਰ ਕਬੂਤਰ। ਉੱਡਣ ਪੱਲੋਂ ਤਾਂ ਆਪਾਂ ਕਹਿ ਨਹੀਂ ਸਕਦੇ, ਊਂ ਘੈਂਟ ਆ। ਲਾ ਜਮਾ ਡਿਟੋ ਕਾਪੀ ਇਸੇ ਦੀ।
ਸੁਨੱਖੇ ਪਨ ਨੂੰ ਘੈਂਟ ਹੈ।
ਹਾਂ ਲਓ ਜੀ, ਮੋਢਾ ਇਹਦਾ ਵੀ ਚਿੱਟਾ, ਪਰ ਇਹਦਾ ਥੋੜਾ ਚਿੱਟਾ, ਇਧਰ ਵੀ ਮਾੜਾ ਜਿਹਾ। ਸ਼ਾਖ ਹੀ ਇਹ ਆ ਜੀ, ਰੱਤੇ ਡੱਬੇ ਜਿਹਨੂੰ ਕਹਿ ਦਿੰਦੇ ਲੋਕੀ। ਪੱਲੇ ਖੋਲ ਕੇ ਵਿਖਾ ਦੇ, ਪੱਲੇ ਚਿੱਟੇ ਨਾ। ਆਹ ਵੇਖੋ ਪੱਲੇ ਜਮਾਂ ਚਿੱਟੇ, ਇਧਰ ਜਮਾਂ ਪੱਲੇ ਚਿੱਟੇ ਆ। ਛੱਡ ਦੋ ਜੀ,
ਲਾਲ ਚੀਨਾ,
ਉਹ ਇਕੱਠੀ ਬਹਿ ਗਏ ਦੋਵੇਂ। ਇਹਨਾਂ ਦੋਵੇਂ ਕਮੈਂਟ ਕਰਕੇ ਦੱਸੋ ਇਹ ਕਿਹੜਾ ਸੋਹਣਾ ਜ਼ਿਆਦੇ ਆ। ਮੈਨੂੰ ਤਾਂ ਯਾਰ ਆਹ ਵਾਲਾ ਸੋਹਣਾ ਲੱਗਦਾ, ਹਰੀ ਬੈਠ ਵਾਲਾ, ਆਹ ਵਾਲਾ ਕਬੂਤਰ ਜ਼ਿਆਦੇ ਸੋਹਣਾ ਲੱਗਦਾ।
ਲਾਲ ਚੀਨਾ ਕਰੋ ਚੈੱਕ ਜੀ, ਖੱਟੀਆਂ ਅੱਖਾਂ।
ਆਹ ਲਾਲ ਚੀਨਾ ਜੀ। ਇਹ ਕਿਹੜਾ ਕਬੂਤਰ ਹੈ ਜੀ?
ਇਹ ਰਾਮ ਕੇ ਘਰੋਂ ਆਇਆ ਵਾ।
ਤੁਹਾਡੇ ਪਿੰਡੋਂ ਹੀ?
ਹੂੰ।
ਲਓ ਜੀ, ਲਾਲ ਬਗਲ ਸੱਜੀ ਖੱਬੀ ਵੀ, ਦੋਵੇਂ ਬਗਲਾਂ ਲਾਲ। ਉੱਡਦਾ ਰਿਹਾ ਬਈ ਇਹ ਕਿ ਨਹੀਂ?
ਨਹੀਂ, ਉਹਨਾਂ ਕੋਲ ਉਹਨਾਂ ਕੋਲ ਹੀ ਉੜਦਾ ਰਿਹਾ, ਆਪਣੇ ਕੋਲ ਤਾਂ ਨਹੀਂ।
ਉਹ ਅੱਛਾ ਉਹਨਾਂ ਉਹਨਾਂ ਕੋਲ ਉੱਡਦਾ ਰਿਹਾ। ਠੀਕ ਹੈ ਜੀ। ਤੇ ਆ ਬੱਚੇ ਥੱਲੇ ਰੱਤਾ ਬੱਚਾ, ਇਹ ਅੱਖਾਂ ਕਿਹੜੀਆਂ?
ਚਿੱਟੀਆਂ।
ਚਿੱਟੀਆਂ ਅੱਖਾਂ ਦਾ ਰੱਤਾ ਬੱਚਾ, ਸੋਹਣੀਆਂ ਅੱਖਾਂ ਆ।
ਇਹਦਾ ਪਿਓ ਤਾਂ ਉਹ ਬੈਠਾ, ਦਿਖਾਉਂਦੇ ਤੁਹਾਨੂੰ, ਆ ਬੈਠਾ।
ਕਿਹੜਾ ਆ? ਚੀਨਾ।
ਹੂੰ।
ਇਹਦਾ ਪਿਓ ਚੀਨਾ ਤੇ ਮਾਂ ਮਾਂ ਉਧਰ
ਮਾਂ ਮਾਂ ਉੱਡ ਗਈ ਸੀ ਯਾਰ।
ਉੱਡ ਗਈ ਸੀ, ਆਈ ਨਹੀਂ। ਲੋ ਜੀ, ਮਾਂ ਉੱਡ ਗਈ ਤੇ ਪਿਓ ਆ ਬੈਠਾ। ਇਹ ਗਿੱਜਿਆ ਕਿ ਨਹੀਂ ਗਿੱਜਿਆ ਬਈ?
ਨਹੀਂ ਯਾਰ, ਇਹ ਗਜਾਇਆ ਗਜੋਈ ਉਹਨੇ।
ਇਹ ਗਿਜਾਇਆ ਨਹੀਂ ਮਿੱਤਰ। ਉਰੇ ਕਰੋ ਜੀ,
ਲਓ ਜੀ,
ਹੋਰ ਲਿਆ ਤੁਸੀਂ ਫੜ ਕੇ।
ਉਹ ਤਾਂ ਬਾਜੀ ਮੁੱਕ ਚਲੇ, ਇੱਕ ਹੀ ਰਹਿ ਗਿਆ।
ਚੁੰਝ ਵਿੰਗੀ ਆ ਨਾ ਥੋੜੀ।
ਹਾਂਜੀ, ਦਾਣੇ ਦੂਣੇ ਵਧੀਆ ਚੌਕ ਲੈਂਦਾ ਵੇ, ਰੱਜਿਆ ਵਾ ਪੂਰਾ।
ਹੂੰ ਆਹ ਦਾ ਪਿਓ ਆਈ
ਆ ਪਿਓ ਆਈ ਇਹਦਾ।
ਕਬੂਤਰ ਵੇਲਾ ਬੱਚਾ ਰੱਤਾ ਕੱਢਿਆ ਤੇ ਪਿਓ ਕਿਹੋ ਜਿਹਾ, ਕਬੂਤਰੀ ਕਿਹੋ ਜਿਹੀ ਸੀ ਇਹਦੀ ਮਾਂ?
ਉਹ ਚਿੱਟੀ ਸੀ, ਜਮਾਂ ਚਿੱਟੀ ਵੀ ਨਹੀਂ, ਮਤਲਬ ਕਿ ਇਹਦੇ ਵਾਂਗੂ ਸੀ, ਛਿੰਭ ਸੀਗੇ, ਚੀਨੀ ਜੀ ਟਾਈਪ।
ਉਹ ਜਮਾਂ ਚਿੱਟੀ। ਹਾਂ, ਚੀਨੇ ਸੀਗੇ ਵੇਲਾ ਤੇ ਰੱਤਾ ਬੱਚਾ ਮਾਰ ਗਿਆ ਨਾ, ਪਿੱਛੇ ਪਿੱਛੇ ਦੀ ਮਾਰ ਗਏ। ਠੀਕ ਹੈ ਜੀ, ਛੱਡ ਦੋ ਜੀ। ਬਾਕੀ ਇਧਰੋਂ ਕਬੂਤਰ ਆਹੀ ਆ ਤੇ ਬਾਕੀ ਉਧਰਲੇ ਪਾਸੇ ਖੁੱਡਾ ਤੇ ਉਧਰ ਚੈੱਕ ਕਰਾ ਦਿੰਨੇ ਆ ਤੁਹਾਨੂੰ।
ਉਧਰ ਦਿਖਾ ਦਿੰਦੇ।
ਲਓ ਜੀ, ਸੈਕਿੰਡ ਖੁੱਡਾ, ਛੇ ਕਬੂਤਰ ਇੱਧਰ, ਕਰਾਈ ਚੈੱਕ ਬਈ। ਪਹਿਲਾ ਕਬੂਤਰ ਹੀ
ਚਿੱਟੀਆਂ ਅੱਖਾਂ ਬਈ,
ਚਿੱਟੀਆਂ ਅੱਖਾਂ ਦਾ, ਆਹ ਤਾਂ ਆਪਣੇ ਘਰੋਂ ਹੀ ਆਇਆ ਹੋਇਆ ਜੀ।
ਕਰੋ ਚੈੱਕ।
ਬੱਲੇ ਬੱਲੇ ਚੈੱਕ ਕਰ ਲਓ। ਇਹ ਜਿਹੜਾ ਆਪਣੇ ਘਰੋਂ ਆਇਆ ਹੋਈ ਨਾ, ਇਹ ਡੰਡਾ ਕਾਲਾ ਕੀਤਾ ਸੀ ਆਪਾਂ ਜੀ।
ਹੂੰ, ਡੰਡਾ ਕਾਲਾ ਸੀ ਇਹਦਾ।
ਤੇ ਠਾਲੋ ਖਾ ਦੇ ਉੱਤੇ ਡੂੜ ਲਿਖਿਆ ਹੋਇਆ। ਆਓ ਜੀ, ਇੱਕ ਸੌ ਚੁਤਾਲੀ। ਅੱਖਾਂ ਅੱਖਾਂ ਚੈੱਕ ਕਰਾ ਦੇ, ਚਿੱਟੀਆਂ ਅੱਖਾਂ। ਦੂਜੀ ਜੋ ਲਾ।
ਚਿੱਟੀਆਂ ਅੱਖਾਂ ਤੇ ਬਾਕੀ ਲਾਲੀ ਚੈੱਕ ਕਰੋ ਬਈ ਅੱਖਾਂ 'ਚ।
ਹਾਂ
ਇਹਦਾ ਕਬੂਤਰੀ ਲਾਈ ਵੀ ਆਪਣੀ ਆ ਹਜ਼ਾਰ ਵਾਲੀ, ਇਹ ਵੀ ਬਾਈ ਉਹਨਾਂ ਦੇ ਘਰੋਂ ਹੀ ਆਈ। ਇਹ ਬੱਚਾ ਲੈ ਕੇ ਆਇਆ ਸੀ ਨਿੱਕਾ ਹੁੰਦਾ, ਇਹ ਲਿਆਂਦਾ ਤਾਂ ਹੱਥ ਤੇ ਲਾਉਣ ਨੂੰ ਸੀਗਾ, ਪਰ ਇਹ ਲੱਗਾ ਨਹੀਂ ਸਹੀ ਤਰ੍ਹਾਂ, ਤਾਂ ਕਰਕੇ ਫਿਰ ਆਪਾਂ ਬੱਚਿਆਂ ਦੇ ਲਾਤੀ ਹੁਣ ਇਹ।
ਹਾਂ, ਨਿੱਕਾ ਦਾ ਬੱਚਾ ਲੈ ਕੇ ਆਂਦਾ ਸੀਗਾ। ਖੱਟੀਆਂ ਅੱਖਾਂ ਦੀ ਕਬੂਤਰੀ ਹੈ ਜੀ। ਦੂਜੇ ਪਾਸੋਂ
ਕਰ ਲਓ ਸ਼ੌਂਕ। ਆ ਪੱਲਾ, ਦੂਜੇ ਪਾਸੇ ਬਈ ਅੱਖਾਂ ਖੱਟੀਆਂ ਹੀ ਆ।
ਜਮਾਂ ਚਿੱਟੀ ਆ।
ਕਰ ਲਓ ਚੈੱਕ ਬਈ। ਆਰਾਮ ਨਾਲ। ਅਗਰ ਆਪਾਂ ਡੰਡੇ ਬਾਹਲੇ ਤਾਂ ਲਾਏ ਵੇ ਆ, ਟੀਨਾ ਜਿਹਾ ਹੱਥ ਵੱਜਦਾ।
ਹੂੰ ਡੰਡੇ ਥੋੜੇ ਨੀਵੇਂ ਲਾਉਣ ਵਾਲੇ ਆ। ਦੇਖੋ ਬੜਕਦਾ ਹੈ।
ਇਹ ਵੀ ਇਹ ਕਿਹੜਾ ਕਬੂਤਰ ਹੈ ਜੀ?
ਤੁਹਾਡੇ ਘਰੋਂ ਹੀ ਆਈ ਵੀ ਬਈ।
ਇਹ ਵੀ ਆਪਣੇ ਕੋਲ, ਇਹ ਸਾਰਿਆਂ ਨਾਲੋਂ ਪਹਿਲਾਂ ਆਇਆ ਸੀ ਹਨਾ ਜੀ?
ਚਿੱਟੀਆਂ ਅੱਖਾਂ ਦਾ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਦਿੱਤਾ ਸੀਗਾ।
ਹਾਂ, ਸਾਰਿਆਂ ਨਾਲੋਂ ਪਹਿਲਾਂ ਕਬੂਤਰ ਆਹ ਦਿੱਤਾ ਜੀ।
ਇਹਦੇ ਤੁਹਾਨੂੰ ਪੱਠੀਆਂ ਦਿਖਾਉਂਦੇ ਆ ਦੋ।
ਹਾਂ, ਇਹਦੀਆਂ ਪੱਠੀਆਂ ਕਢਾਈਆਂ ਬਾਈ ਨੇ, ਉੱਡੀਆਂ ਬਹੁਤ ਨਜਾਇਜ਼।
ਅੱਖਾਂ 'ਚ ਵੀ ਤੁਸੀਂ ਲਾਲੀ ਚੈੱਕ ਕਰੋ ਕਬੂਤਰਾਂ ਦੇ,
ਇੱਧਰ ਵੀ ਚੈੱਕ ਕਰ, ਹੱਥ ਪਰੇ ਕਰੇ।
ਕਰੋ ਚੈੱਕ। ਆਹ ਪੱਲਾ ਕਬੂਤਰ ਦਾ।
ਇਹਦੀ ਬਗਲ ਤੇ ਟਵਰੀ ਸੀ ਨਾ, ਮੈਨੂੰ ਲੱਗਦਾ ਕਾਲੀ ਬਗਲ ਸੀ ਨਾ।
ਹਾਂ, ਕਾਲੀ ਬਗਲ ਕਾਲੀ ਟੌਰੀ ਸੀ, ਹੁਣ ਤਾਂ ਸਾਫ਼ ਹੋ ਗਿਆ ਬਈ ਝਾੜ ਕੇ।
ਹਾਂ ਹਾਂ, ਕਿਉਂਕਿ ਟਾਈਮ ਸਾਲ ਦਾ ਗਾਣਾ, ਸਾਲ ਹੋ ਗਿਆ ਜੀ ਇਹਨੂੰ ਦਿੱਤੇ ਨੂੰ।
ਹਾਂ, ਖੜਨੀ ਚੈੱਕ ਕਰੋ ਬਈ ਕਬੂਤਰ ਦੀ। ਇਹਦੇ ਨਾਲ ਜਿਹੜੀ ਕਬੂਤਰੀ ਲਾਈ ਆ ਉਹ ਆ ਵਾ।
ਆਹ ਕਬੂਤਰ ਨਾਲ ਜਿਹੜੀ ਕਬੂਤਰੀ ਲਾਈ ਵੀ ਆ ਉਹ ਆ ਰਹੀ। ਇਹ ਕਿਹੜੀ ਕਬੂਤਰੀ ਹੈ ਜੀ?
ਇਹ ਰਾਮ ਕੇ ਘਰੋਂ ਆ ਬਈ।
ਤੁਹਾਡੇ ਪਿੰਡੋਂ ਹੀ ਹੈ?
ਹੂੰ,
ਠੀਕ ਹੈ।
ਕਰ ਲਓ ਚੈੱਕ।
ਲਈ ਜਮਾਂ ਚਿੱਟਾ ਜੀ।
ਆ ਵੱਡਾ ਕਬੂਤਰ ਬਈ, ਕਰੋ ਚੈੱਕ ਬਈ ਕਟਿੰਗ ਕਰਨਾ।
ਆਹ ਕਬੂਤਰ
ਹਾਂ, ਇਹ ਵੱਡਾ ਕਬੂਤਰ ਆ ਰਾਮ ਕਾ,
ਇਹ ਵੀ ਰਾਮ ਕੋਈ ਹੈ ਜੀ।
ਕਰੋ ਚੈੱਕ। ਅੰਗ ਰਾਮ ਤੇ ਡੋੜ ਵਾਲੇ ਕਬੂਤਰ ਹੀ ਆ ਬਈ, ਹੋਰ ਕਬੂਤਰ ਕਿਸੇ ਦਾ ਨਹੀਂ ਆਪਣੇ ਕੋਲੇ। ਆ ਪੈਰ ਪੂਰਾ ਕਬੂਤਰ ਦੇ ਕਰ ਲਾ ਸਿੱਧੇ, ਜਾਉ ਨਹੀਂ ਪੈਰ ਆ ਹੋਰ ਹੀ।
ਇਹ ਨਾ ਕਬੂਤਰੀ
ਆ ਬੈਠੀ।
ਆ ਵੀ ਮੈਨੂੰ ਆਪਣੇ ਘਰੋਂ ਹੀ ਆਈ ਗਈ।
ਹੂੰ,
ਚਿੱਟੀਆਂ ਅੱਖਾਂ ਦੀ ਕਬੂਤਰੀ ਆ ਵੀ ਆਪਣੇ ਘਰੋਂ ਆਈ ਹੈ ਜੀ।
ਚਿੱਟੀਆਂ ਅੱਖਾਂ,
ਖੜੇ ਅੜੀ ਜੀ, ਅੱਖਾਂ ਦੇ ਫੋਕਸ ਕਰਕੇ ਥੰਬਨੇਲ ਲਾਵਾਂਗੇ ਕੱਟ ਕੇ ਇੱਥੇ ਇੱਥੇ ਦੇ। ਦੂਜੀ ਵੀ ਚਿੱਟੀ ਹੈ ਜੀ, ਦੂਜੀ ਵੀ ਚਿੱਟੀ ਹੈ ਜੀ।
ਚਿੱਟੀ।
ਇਹ ਇੱਧਰ ਛੇ ਕਬੂਤਰ ਕਬੂਤਰ ਨਾ, ਮਤਲਬ ਤਿੰਨ ਜੋੜੇ ਲਾਏ ਵੇ ਆ ਬਾਈ ਨੇ, ਤੇ ਹਜੇ ਆਂਡੇ ਨਹੀਂ ਰੱਖੇ ਕਿਸੇ ਕਬੂਤਰ ਨੇ ਵੀ। ਕਿੱਦਣ ਲਾਏ ਜੋੜੇ ਇਹ?
ਦੋ ਦਿਨ ਹੋਏ ਆ।
ਦੋ ਦਿਨ ਹੋ ਗਏ। ਆਹ ਹੈਗੇ ਬਾਈ ਕੋਲ ਕਬੂਤਰ ਇੰਨੇ ਕੁ, ਤੇ ਕੁੱਕੜ ਤੁਸੀਂ ਕੱਲ ਵੇਖ ਹੀ ਲਏ ਆ। ਤੇ ਆਹ ਜਾਨਵਰ ਆ ਬਾਈ ਕੋਲੇ। ਤੇ ਹੁਣ ਆਪਾਂ ਸੈਟਅਪ ਇਹਨਾਂ ਦਾ ਤਾਂ ਹੀ ਕਰ ਦੇਣਾ ਕੋਠੇ ਤੇ, ਹੁਣ ਤਾਂ ਹੈਗਾ ਥੱਲੇ ਗੇਰਾ, ਤੇ ਬਾਅਦ ਵਿੱਚ ਸੈਟਅਪ ਤਾਂ ਕਰ ਦਾਂਗੇ ਆਪਾਂ, ਤਾਂ ਖੁੱਡੇ ਪਾ ਦਿੰਨੇ ਆ ਵੱਡੇ ਵੱਡੇ ਆਪਣੇ ਖੁੱਡੇ ਜਿਹੜੀ ਜਿੱਡੇ। ਲਓ ਜੀ, ਡੇਅਰੀ ਫੇਰ ਖੋਲ ਲਈ ਆਪਾਂ।
ਡੇਅਰੀ ਵਾਲੇ ਆ ਅਸੀਂ ਵੀਰ, ਕੰਮ ਵਾਲੇ ਮੁੰਡੇ
ਹਾਂ ਸਹੀ ਗੱਲ, ਸ਼ੌਂਕ ਵੀ ਪੂਰੇ ਕਰੀਦੇ, ਕੰਮ ਵੀ ਕਰੀ ਜਾਣਾ।
ਹੈ,
ਸ਼ੌਂਕ ਵੀ ਪੂਰੇ ਕਰੀਦੇ, ਕੰਮ ਵੀ ਕਰੀਦੇ ਆ।
ਕਰਨੇ ਹੀ ਪੈਂਦੇ ਫਿਰ, ਘਰ ਦੇ ਨੇ ਡੰਡਾ ਫੇਰਦੇ ਆ।
ਬਾ ਡੇਅਰੀ ਖੋਲਦੇ ਆ ਤੇ ਦੁੱਧ ਦੀ ਕਲੈਕਸ਼ਨ ਕਰਕੇ ਫੇਰ ਆਪਾਂ ਚੱਲਾਂਗੇ ਪਾਰਟੀ ਤੇ, ਜਿਹੜੇ ਤੇ ਆਪਾਂ ਜੋੜੀ ਗਿਫਟ ਕਰਨੀ ਇੱਕ, ਤੇ ਫੇਰ ਚੱਲਾਂਗੇ ਦੁੱਧ ਦੀ ਕਲੈਕਸ਼ਨ ਕਰਕੇ ਨਹਾ ਧੋ ਕੇ ਚਿੱਟੇ ਪਾ ਕੇ ਹਨਾ। ਤੇ ਜਾਕਟ ਪਾਉਣੀ ਉੱਤੋਂ ਨਿਕਲਣੀ, ਉਹ ਬਾਅਦ ਚ ਵੇਖਾਂਗੇ ਆਪਾਂ।
ਚੰਗਾ
ਹੋ ਗਈ ਜੀ ਰੈਡੀ।
ਯਾ ਯਾ
ਇਧਰ ਵਿਖਾ, ਲੁੱਕ ਵਿਖਾ ਦੇ ਪਹਿਲਾਂ। ਵੇਖੋ ਜੀ,
ਖਤਰਨਾਕ ਮੁੰਡੇ।
ਪੂਰੇ ਖਤਰਨਾਕ ਪੂਰੇ। ਤੇ ਹੁਣ ਫੜ ਲਗੇ ਜੋੜੀ ਆਪਾਂ।
ਚੱਲ ਫੜ ਫਿਰ, ਮੈਂ ਵੀ ਵਲੌਗ ਸਟਾਰਟ ਕਰਾਂ
ਆ ਫੜ ਬਈ, ਤੂੰ ਬਾਅਦ ਚ ਕਰ ਲਈ ਕਿਰਾ, ਮੈਨੂੰ ਆਹ ਕਰਨ ਦੇ।
ਤੇ ਬਸ ਇੱਥੇ ਰੱਖ ਦੇ।
ਇੱਥੇ ਰੱਖ ਦੇ ਨਾ ਜੋੜੀ ਲਿਆਉਣ ਦੇ ਫੜ ਕੇ।
ਹੈਲੋ ਬਈ, ਹੋਰ ਕਿੱਦਾਂ ਸਾਰੇ? ਠੀਕ ਆ ਪਤਾ ਨਹੀਂ ਸਾਰੇ ਵੀਰਾਂ ਦੇ। ਤੇ ਦੋ ਵਾਰੀ ਇੰਟਰੋ ਕਰਤੀ ਮੈਂ ਓਏ, ਤੜਕੇ ਮੈਂ ਸਟਾਰਟ ਵਲੌਗ ਕੀਤਾ ਹੀ ਸੀਗਾ ਤੇ ਬਾਕੀ ਕਰੋ ਚੈੱਕ।
ਕੁੰਡੀ ਬਾਹਲੀ ਤਗੜੀ ਲਾਈ ਬੈਠੀ ਲੋਕ ਯਾਰ ਇਹ। ਓਹੋ, ਐਡਾ ਸੈਂਟਰ ਲੋਕ ਲਾਈ ਬੈਠੇ ਆ।
ਹੁਣ ਆਪਾਂ ਚੱਲੇ ਵਿਆਹ,
ਹੋਰ ਤਾਂ ਲੈ ਕੇ ਪਾ ਕੇ ਹੋਰ ਨਾ ਲੈ ਜਾਈਏ ਕਿਤੇ।
ਹੋਰ ਹੀ ਨਾ ਵਿਆਹ
ਆਹ ਬੈਠੀ ਜੋੜੀ ਲੱਗ ਵੀ ਗਈ,
ਜੱਸੇ ਦਾ ਵਿਆਹ ਵਾ। ਕਰੋ ਚੈੱਕ,
ਜੋੜੀ ਲੱਗ ਵੀ ਗਈ, ਲੱਗ ਵੀ ਗਈ, ਲੱਗ ਵੀ ਗਈ, ਲੱਗ ਵੀ ਗਈ, ਲੱਗ ਵੀ ਗਈ।
ਜੋੜੀ ਲੱਗ ਗਈ,
ਬਰੜੀ ਆ ਬਰੜਾ। ਚੱਲ ਬਈ ਪਾ ਦੇ ਪਿੰਜਰੇ 'ਚ।
ਕਰੋ ਚੈੱਕ ਬਈ। ਆਹ ਕਬੂਤਰ ਦੇ ਨੂੰ ਗਿਫਟ ਚ
ਦੂਜਾ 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 ਦੂਜਾ। ਚੱਲ ਬਈ ਆ ਜਾ ਤੂੰ ਵੀ।
ਫੋਨ ਵਾਲਾ
ਬਹੁਤ ਹੀ ਉੱਡੇ ਨਹੀਂ, ਮਿੱਟੀ ਪਾ ਦੇਣੀ ਸੀ ਆਪਣੇ ਦੇ ਇਹਨਾਂ ਨੇ।
ਉੱਡਣਾ ਕਾਹਦਾ, ਹਨੇਰਾ ਤਾਂ ਹੋਇਆ ਪਿਆ।
ਨਹੀਂ ਆਵੇ ਲੈਟ ਹੈਗੀ ਆ ਤੇ ਇਕੱਠੇ ਹੋ ਜਾਣਾ ਹਨਾ ਇਹਨੇ ਕੱਪੜੇ ਨੇ।
ਆ ਕਰੀ ਵਿਛਾ। ਹਾਂ,
ਚੱਕੋ ਜੀ ਕਬੂਤਰੀ ਤੇ ਕਬੂਤਰ।
ਕਬੂਤਰ ਵੀ ਵਾੜ ਅੰਦਰ। ਲਓ ਮਿੱਤਰੋ, ਕਰ ਲਓ ਸ਼ੌਂਕ ਜੋੜੀ ਦਾ।
ਇਧਰ ਵਲੌਗਰ ਬੰਦੇ।
ਬਾਬਾ ਜੀ ਓਕੇ ਆ, ਚੱਲਦੇ ਆ ਦੀਪੇ ਕੋਲ ਚੱਲਦੇ ਆ ਹੁਣ ਆਪਾਂ।
ਓਕੇ ਤੇ ਚੱਲਦੇ ਆ।
ਉਹਨੇ ਵੀ ਜੋੜੀ ਗਿਫਟ ਕਰਨੀ ਆ,
ਇੱਕ ਜੋੜੀ ਇੱਕ ਬੰਦੇ ਹੋਰ ਨੇ ਕਰਨੀ ਆ, ਆਪਾਂ ਦੋਵੇਂ ਇਕੱਠੇ ਹੀ ਕਰਾਂਗੇ। ਤੇ ਇੱਕ ਬੰਦੇ ਕੋਲ
ਇੱਕ ਆਪਾਂ ਕਰਨੀ, ਇੱਕ ਦੀਪੇ ਨੇ ਕਰਨੀ ਆ, ਜਾਣਦੀ ਹੋਵੋਗੇ। ਵਲੋਗਰ ਵਲੋਗਰਾਂ ਦਾ ਟੱਕਰਾ ਹੋਇਆ ਪਿਆ ਬਈ, ਪੂਰਾ ਜ਼ੋਰ ਲੱਗਾ ਪਿਆ, ਟੱਕਰ ਗਿਆ ਪਿਆ ਇਸ ਟਾਈਮ।
ਤੇ ਚੱਲਦੇ ਹੁਣ ਆਪਾਂ। ਤੇ ਬਾ ਵਾਲ ਵਾਲੇ ਆ, ਸੈਂਟ ਸੁੰਟ ਲਾ ਲਿਆ, ਚੱਲ ਗਈ। ਇੱਥੇ ਠੀਕ ਆ ਨਾ?
ਚੱਲਦੇ ਆ ਮਿੱਤਰੋ,
ਚਲ ਆ ਜਾਓ ਬਈ।
ਚਲੋ ਬਈ
ਆ ਇੱਧਰ ਆ ਜਾ, ਮੋਟਰਸਾਈਕਲ ਇੱਧਰ ਖੜਾ, ਇੱਧਰ ਖੜਾ, ਆ ਜਾ ਤੁਰਿਆ।
ਇੱਧਰ ਖੜਾ।
ਚਲੋ ਮਿੱਤਰੋ ਚੱਲ ਗਏ ਤੇ ਫੇਰ ਆਪਾਂ ਗਾਂਹ ਕੰਟੀਨਿਊ ਕਰਦੇ ਆ ਬਾਈ ਕੋਲੇ। ਹੁਣੇ ਕਿਹੜੀ ਜੋੜੀ ਦੇਣੀ ਆ? ਜੋੜੀ ਹੋਰ ਆ ਗਈ, ਚਾਰ ਹੋ ਗਏ। ਹਾਂ ਬਾਈਆਂ ਦੀ
ਫੋਨ ਲਾ ਕੇ ਗਏ ਓਏ, ਕਬੂਤਰ ਖੁੱਡੇ ਜੀ ਛੱਡਨੇ ਪੈਣੇ
ਕਰ ਲੈ ਜੋੜ ਚ ਜੀ। ਖੁੱਡੇ ਤਾਂ ਨਹੀਂ ਛੱਡਣੇ, ਰੀਲਾਂ ਬਣਾਵਾਂਗੇ ਚਾਰ। ਦੋ ਦੋ ਕਰ ਲਈ ਜੋੜ ਚ, ਇਹ ਚੌਖਾ ਹੁੰਦਾ ਕੰਮ।
ਉਹ ਨਹੀਂ, ਉਹ ਤਾਰਾਂ ਪੰਗੋ, ਤਾਰਾਂ ਮੇਲ ਦਿੰਦੇ ਆ ਉਹ।
ਯਾਰ। ਹੁਣ ਤੂੰ ਕੌਣ ਨਾ ਵੇਖ, ਆ ਵੇਖ ਇੱਧਰ
ਤਾਂ ਤਾਂ ਤੋਂ ਲੱਭ ਕੇ ਲੈ ਗਿਆ ਉਹ।
ਕਿ ਹੈ ਨਹੀਂ ਤਾਰਾਂ ਇਹ ਚ ਪਰੇਡ?
ਤਾਂ ਵਧੀਆ ਬੰਨਾ ਪਿੰਜਰੇ 'ਚ ਭੱਜ ਕੇ ਉਹ ਮੇਲ ਦਿੰਦੇ ਆ, ਤਾਰਾਂ ਹੈਗੀਆਂ ਤਾਂ ਬਾਹਰ
ਖੜ ਜਾ, ਆ ਲੈ।
ਨਾ ਨਾ ਰਹਿਣ ਦੇ, ਟੁੱਟ ਜੂ ਯਾਰ ਇਹ।
ਬੰਨਣਗੀਆਂ। ਨਹੀਂ ਨਹੀਂ, ਉਹ ਤਾ- ਤਾਰਾਂ ਹੈ, ਉਹ
ਉਹ ਨਾ ਨਾ, ਇਹਦਾ ਤਾਂ ਉਹ
ਤਾਰਾਂ ਹੈਗਾ।
ਤਾਰਾਂ ਮੇ ਤਾਰਾਂ ਮੇਲ ਦਿੰਦੇ ਆ।
ਤਾਰਾਂ ਹੈਗੀਆਂ।
ਪਹੁੰਚ ਗਏ ਮਿੱਤਰੋ ਵਿਆਹ ਵਾਲੇ ਘਰੇ ਤੇ ਉੱਧਰ ਗਾਣੇ ਚੱਲੀ ਜਾਂਦੇ ਆ ਤੇ ਮੈਂ ਕਾਪੀਰਾਈਟ ਨਾ ਆ ਜੇ, ਆਪਾਂ ਗਾਣੇ ਕੱਟਤੇ ਆ ਤੇ ਚੱਲਦੇ ਆ ਅੰਦਰ ਆਪਾਂ। ਲੈ ਆਂਦੇ ਜੀ ਬਾਈ ਨੇ ਸਪੈਸ਼ਲ ਆਪਣੇ ਵਾਸਤੇ ਪਕੌੜੇ ਤੇ ਆਹ ਵਿਆਹ ਵਾਲਾ ਮੁੰਡਾ ਦੇਖ ਲਓ, ਸੋਹਣਾ ਮੁੰਡਾ। ਤੇ ਖਾ ਕੇ ਪਕੌੜੇ ਲਾਉਣੇ ਆਪਾਂ ਨਾਚ ਹੀ। ਕੱਟਤਾ ਜੀ ਇਹ ਤੋਂ ਵੀ ਗਾਣਾ ਆਪਾਂ, ਕਾਪੀਰਾਈਟ ਨਾ ਆ ਜੇ, ਤੇ ਥੋੜੀ ਕਲਿੱਪ ਐਡ ਕਰ ਦਿੰਨੇ ਆਪਾਂ ਨੱਚਦਿਆਂ ਦੀ ਵੀ।
ਚੱਲ ਪਏ ਜੀ ਘਰੇ,
ਲੈ ਕੇ ਸਵਾਦ।
ਲੈ ਕੇ ਪੂਰਾ ਨਾਚੀ ਨੂਚੀ ਲਾ ਕੇ ਤੇ ਚੱਲ ਪਏ ਘਰ ਨੂੰ। ਤੇ ਕਬੂਤਰ ਬਾਈ ਨੂੰ ਦੇ ਜਾਂਦੇ ਆਪਾਂ।
ਯੋ।
ਹੁਣ ਘਰੇ ਜਾ ਕੇ ਕਹਾਂ ਕੰਟੀਨਿਊ। ਘਰ ਕਿੱਥੇ ਰਹੇਗਾ ਆਪਣਾ ਬਈ? ਅੱਛਾ,
ਇੱਥੋਂ ਮੋੜ ਮੁੜ ਕੇ ਘਰ ਆ ਗਿਆ ਜੀ।
ਆ ਥੋੜੀ ਦੂਰ ਆ। ਹੁਣ ਇਹ ਰਿਲੈਕਸ ਹੋ ਗਏ, ਫੇਰ ਗਾਂ ਕੰਟੀਨਿਊ ਐਂਡ ਕਰਾਂ ਅੱਜ ਕੰਟੀਨਿਊ ਗਾਂ ਕੀ ਕਰਨਾ। ਆ ਗਿਆ ਜੀ ਘਰ, ਆ ਗਿਆ, ਆ ਗਿਆ, ਆ ਗਿਆ।
ਨਹੀਂ, ਹਜੇ ਇੱਕ ਗਲੀ ਹੋਰ ਮੋੜਨੀ ਜੀ।
ਏ ਏ ਏ ਏ ਏ ਆ ਗਿਆ, ਆ ਗਈ ਘਰੇ।
ਆ ਗਏ।
ਪੂਰਾ ਨਜ਼ਾਰਾ ਨਜ਼ਾਰਾ ਲੈ ਤੇ ਬੂਟ ਬਾਟ ਲਾਉਣੇ ਆ, ਰਿਲੈਕਸ ਹੁੰਨੇ ਆ ਯਾਰ। ਤੇ ਰੀਲਾਂ ਵੀ ਆਪਣੇ ਆਉਣਗੀਆਂ ਇੰਸਟਾਗ੍ਰਾਮ ਤੇ ਆਉਣਗੀਆਂ ਰੀਲਾਂ, ਜਿਹੜੀਆਂ ਉੱਥੇ ਕਬੂਤਰ ਫੜਾਏ ਬਾਈ ਨੂੰ ਤੇ ਨੱਚੇ ਨੁੱਚੇ ਹਨਾ। ਆ ਫੋਨ ਵੀ ਆਈ ਜਾਂਦਾ, ਬਾਅਦ ਚੱਕ ਲੈਂਦੇ ਆ। ਠੀਕ ਹੈ, ਨੱਚੇ ਨੁੱਚੇ ਆ ਤੇ ਰੀਲਾਂ ਰੂਲਾਂ ਬਣਾਈਆਂ, ਉਹ ਸਾਰੀਆਂ ਇੰਸਟਾਗ੍ਰਾਮ ਤੇ ਆਉਣਗੀਆਂ। ਤੇ ਆ ਕੋਈ ਸਾਹਿਬ ਵੀ ਆ।
ਓਕੇ ਫਿਰ,
ਪੈ ਗਈ ਹੁਣ।
ਐਂ ਹੀ ਐਕਸ਼ਨ ਚੱਲੇ, ਐਂ ਹੀ ਐਕਸ਼ਨ ਚੱਲੇ।
ਐ ਐ ਐਕਸ਼ਨ ਠੁੱਕੇ ਆਏ, ਐ ਠੁੱਕੇ ਐਕਸ਼ਨ ਆਏ, ਐ ਵੀ ਠੁੱਕੇ ਆਏ।
ਇਧਰ ਦੂਜੇ ਕੋਸਾ ਦਾ ਹੀ ਫੋਨ ਆਈ ਜਾਂਦਾ, ਚੱਕਦੇ ਆ ਤੇ ਬਾਕੀ ਬਾਈ।
ਤੇ ਚਲੋ ਮਿੱਤਰੋ, ਕਰ ਦਈਏ ਆਪਾਂ ਵਲੌਗ ਦੀ ਐਂਡਿੰਗ। ਤੇ ਬਾਕੀ ਲਵ you, support ਕਰਦੇ ਰਹੋ। ਤੇ ਕਿਵੇਂ ਲੱਗੀ ਅੱਜ ਵਾਲੀ ਵੀਡੀਓ ਤੇ ਪਹਿਲਾਂ ਜਿਹੜੇ ਕੱਲ ਪਾਈ ਸੀ ਉਹ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ ਜੇ। ਤੇ ਕੱਲ ਨੂੰ ਚੱਲਾਂਗੇ ਆਪਾਂ ਪਿੰਡ। ਤੇ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।
ਕੱਲ ਨੂੰ ਨਹੀਂ ਜੀ, ਪਰਸੋਂ।
ਕੱਲ ਨੂੰ ਜਾਂ ਪਰਸੋਂ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।